ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਵੱਡੀਆਂ ਗੱਲਾਂ ਦੱਸੀਆਂ ਔਰ ਸਾਰੇ ਪੰਜਾਬ ਨੂੰ ਵਧਾਈ ਦਿੱਤੀ ਕਿ ਜੀਵੇਕੇ ਦਾ ਪਲਾਂਟ ਜਿਹੜਾ ਪਾਵਰ ਪਲਾਂਟ ਆ ਉਹ 1080 ਕਰੋੜ ਰੁਪਏ ਚ ਪੰਜਾਬ ਦੀ ਸਰਕਾਰ ਨੇ ਖਰੀਦ ਲਿਆ ਹੈ ਕਹਿੰਦੇ ਬਹੁਤ ਵੱਡਾ ਕੰਮ ਹੋ ਗਿਆ ਇੰਨਾ ਵੱਡਾ ਤੀਰਮਾਰਕਾ ਅਸੀਂ ਕਰ ਦਿੱਤਾ ਵੀ ਕਦੀ ਕੋਈ ਕਰ ਹੀ ਨਹੀਂ ਸਕਿਆ ਮੈਂ ਦੱਸਣਾ ਚਾਹੁੰਨਾ ਭਗਵੰਤ ਮਾਨ ਸਾਹਿਬ ਨੂੰ ਇਹ ਸਾਰਾ ਕੰਮ ਅਰਵਿੰਦ ਕੇਜਰੀਵਾਲ ਜੀ ਇਸੇ ਤਰ੍ਹਾਂ ਦਿੱਲੀ ਚ ਕਰਦੇ ਸੀ ਜਦੋਂ ਇਹ ਸ਼ਰਾਬ ਘਟਾਲਾ ਹੋਇਆ ਏ ਇਸੇ ਤਰ੍ਹਾਂ ਪ੍ਰੈਸ ਕਾਨਫਰੰਸ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਨੀਸ਼ ਸੋਸੋਦੀਆ ਜੀ ਨੇ ਕੀਤੀਆਂ ਸੀ ਬਹੁਤ ਵੱਡਾ ਚਮਤਕਾਰੀ ਕੰਮ ਕਰ ਦਿੱਤਾ ਅਸੀਂ ਅਸੀਂ ਹੁਣ ਸ਼ਰਾਬ ਦੇ ਅੰਦਰ ਪ੍ਰਾਈਵੇਟ ਲੋਕਾਂ ਨੂੰ ਲੈ ਕੇ ਆ ਗਏ ਹੁਣ ਕਮਾਲ ਹੋ ਜੂਗੀ ਔਰ ਨਿਕਲਿਆ ਕੀ ਕਿ ਆਪਣੇ ਦੋਸਤਾਂ ਨੂੰ ਸ਼ਰਾਬ ਦਾ ਕੰਮ ਦੇਣਾ ਸੀ ਇਸ ਵਾਸਤੇ ਕੰਮ ਕੀਤਾ ਸੀ ਇਸੇ ਤਰ੍ਹਾਂ ਭਗਵੰਤ ਮਾਨ ਜੀ ਮੈਂ ਆਪਣੀ ਜਾਬ ਦੀ ਜਾਣਕਾਰੀ ਚ ਲੈਣਾ ਚਾਹਣਾ ਹੈ ਇਹ ਸਾਰਾ ਕੰਮ ਜੋ ਤੁਹਾਡੇ ਤੋਂ ਅਰਵਿੰਦ ਕੇਜਰੀਵਾਲ ਜੀ ਕਰਵਾ ਰਹੇ ਨੇ ਇਹ ਜੀਵੀਕੇ ਦਾ ਇਹ ਬਰਬਾਦ ਹੋਇਆ ਪਲਾਂਟ ਸੀਗਾ ਜ ਜਿਹਦੀ ਜ਼ਮੀਨ ਦੀ ਵੈਲਿਊ 100 ਕਰੋੜ ਸੀਗੀ ਜਿਹੜੇ ਪਲਾਂਟ ਦੇ ਕਬਾੜ ਦੀ ਵੈਲਿਊ ਮੈਕਸਿਮਮ 300 ਕਰੋੜ ਸੀ ਇਹ 400 ਕਰੋੜ ਦਾ ਪੂਰਾ ਜਿਗਾਰੜ ਜਿਹੜਾ ਇਹ ਚ ਹੋਰ ਤੁਸੀਂ ਚਲੋ ਲਾ ਲਓ 500 ਕਰੋੜ ਦਾ ਪੂਰਾ ਜਿਗਾਰੜ ਜਿਹੜਾ ਹੈ ਇਸ ਨੂੰ 11 ਕਰੋੜ ਤੁਹਾਡੇ 1100 ਕਰੋੜ ਤੁਹਾਡੇ ਪੱਲੇ ਪਵਾ ਅਰਵਿੰਦ ਕੇਜਰੀਵਾਲ ਜੀ ਨੇ 600 ਕਰੋੜ ਰੁਪਈਆ ਜਿਹੜਾ ਫਾਲਤੂ 700 ਕਰੋੜ ਪੰਜਾਬ ਸਰਕਾਰ ਦਾ ਉੱਜੜ ਗਿਆ ਪੰਜਾਬ ਦੇ ਲੋਕਾਂ ਦਾ ਇਹਦਾ ਹਸਾਬ ਕੌਣ ਦਊਗਾ ਇਹ ਚੋ ਅਰਵਿੰਦ ਕੇਜਰੀਵਾਲ ਜੀ ਦੇ ਕਿੰਨੇ ਪੈਸੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ ਜੇ ਨਹੀਂ ਪਤਾ ਮੈਂ ਦੱਸ ਰਿਹਾ ਇਹ ਇਹ ਪਾਪ ਨਾ ਕਰੋ ਇਹ ਪੰਜਾਬ ਦੇ ਜੁਮੇ ਇਹ ਚਿੱਟਾ ਹਾਥੀ ਇਹ ਬਰਬਾਦ ਹੋਇਆ ਪਲਾਂਟ ਨਾ ਪਾਓ ਇੱਕ ਕਬਾੜ ਆ ਇਹ ਬਰਬਾਦ ਹੈ ਜਦੋਂ ਪੰਜਾਬ ਆਵਾਜ਼ ਨਹੀਂ ਹੋਣਾ ਬਲਕਿ ਹੋਰ 1100 ਕਰੋੜ ਦੇ ਥੱਲੇ ਹੋਣਾ ਤੇ ਫਿਰ ਇਹਨੂੰ ਠੀਕ ਕਰ ਚਾਲੂ ਕਰ ਦੇ ਅੰਦਰ ਔਰ ਇਸ ਦੀ ਮਿਨੀਮਮ ਜਿਹੜਾ ਹੈ ਮਹੀਨੇ ਦਾ ਜਿਹੜਾ ਖਰਚੇ ਪਾਉਣ ਦੇ ਚਲਦੇ ਚਲਦੇ ਹਜ਼ਾਰਾਂ ਕਰੋੜ ਦੇ ਥੱਲੇ ਪੰਜਾਬ ਦੀ ਸਰਕਾਰ ਨੇ ਆ ਜਾਣਾ ਹੈ ਸੋ ਇਹ ਬੇਈਮਾਨੀ ਦਾ ਕੰਮ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਨਾ ਕਰੋ ਇਹ ਜੀਵੀਕੇ ਦਾ ਪਲਾਂਟ ਬਿਮਾਰੀ ਦਾ ਘਰ ਆ ਜਿਹੜਾ ਤੁਸੀਂ ਪੰਜਾਬ ਦੇ ਗਲਚ ਪਾਉਣ ਲੱਗੇ ਜੇ ਮਰਾ ਸੱਪ ਪੰਜਾਬ ਦੇ ਗਲਚ ਪਾ ਦੇਣ ਲੱਗੇ ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਵੱਡੀਆਂ ਗੱਲਾਂ ਦੱਸੀਆਂ ਔਰ ਸਾਰੇ ਪੰਜਾਬ ਨੂੰ ਵਧਾਈ ਦਿੱਤੀ ਕਿ ਜੀਵੇਕੇ ਦਾ ਪਲਾਂਟ ਜਿਹੜਾ ਪਾਵਰ ਪਲਾਂਟ ਆ ਉਹ 1080 ਕਰੋੜ ਰੁਪਏ ਚ ਪੰਜਾਬ ਦੀ ਸਰਕਾਰ ਨੇ ਖਰੀਦ ਲਿਆ ਹੈ ਕਹਿੰਦੇ ਬਹੁਤ ਵੱਡਾ ਕੰਮ ਹੋ ਗਿਆ ਇੰਨਾ ਵੱਡਾ ਤੀਰਮਾਰਕਾ ਅਸੀਂ ਕਰ ਦਿੱਤਾ ਵੀ ਕਦੀ ਕੋਈ ਕਰ ਹੀ ਨਹੀਂ ਸਕਿਆ ਮੈਂ ਦੱਸਣਾ ਚਾਹੁੰਨਾ ਭਗਵੰਤ ਮਾਨ ਸਾਹਿਬ ਨੂੰ ਇਹ ਸਾਰਾ ਕੰਮ ਅਰਵਿੰਦ ਕੇਜਰੀਵਾਲ ਜੀ ਇਸੇ ਤਰ੍ਹਾਂ ਦਿੱਲੀ ਚ ਕਰਦੇ ਸੀ ਜੋ ਜਿਹੜਾ ਸ਼ਰਾਬ ਘਟਾਲਾ ਹੋਇਆ ਏ ਇਸੇ ਤਰ੍ਹਾਂ ਪ੍ਰੈਸ ਕਾਨਫਰੰਸ ਅਰਵਿੰਦ ਕੇਜਰੀਵਾਲ ਜੂਨੀਅਰ ਮਨੀਸ਼ ਸੋਦੀਆ ਜੀ ਨੇ ਕੀਤੀਆਂ ਸੀ ਬਹੁਤ ਵੱਡਾ ਚਮਤਕਾਰੀ ਕੰਮ ਕਰ ਦਿੱਤਾ ਅਸੀਂ ਅਸੀਂ ਹੁਣ ਸ਼ਰਾਬ ਦੇ ਅੰਦਰ ਪ੍ਰਾਈਵੇਟ ਲੋਕਾਂ ਨੂੰ ਲੈ ਕੇ ਆ ਗਏ ਹੁਣ ਕਮਾਲ ਹੋ ਜੂਗੀ ਔਰ ਨਿਕਲਿਆ ਕੀ ਕਿ ਆਪਣੇ ਦੋਸਤਾਂ ਨੂੰ ਸ਼ਰਾਬ ਦਾ ਕੰਮ ਦੇਣਾ ਸੀ ਇਸ ਵਾਸਤੇ ਕੰਮ ਕੀਤਾ ਸੀ ਇਸੇ ਤਰ੍ਹਾਂ ਭਗਵੰਤ ਮਾਨ ਜੀ ਮੈਂ ਆਪਣੀ ਜਵਾਬਦੀ ਜਾਣਕਾਰੀ ਲਿਆਉਣਾ ਚਾਹੁੰਦਾ ਇਹ ਸਾਰਾ ਕੰਮ ਜੋ ਤੁਹਾਡਾ ਅਰਵਿੰਦ ਕੇਜਰੀਵਾਲ ਜੀ ਕਰਵਾ ਰਹੇ ਨੇ ਇਹ ਜੀਵੀਕੇ ਦਾ ਇਹ ਬਰਬਾਦ ਹੋਇਆ ਪਲਾਂਟ ਸੀਗਾ ਜਿਹਦੀ ਜ਼ਮੀਨ ਦੀ ਵੈਲਿਊ 100 ਕਰੋੜ ਸੀਗੀ ਜਿਹੜੇ ਪਲਾਂਟ ਦੇ ਕਬਾੜ ਦੀ ਵੈਲਿਊ ਮੈਕਸਿਮਮ 300 ਕਰੋੜ ਸੀ ਇਹ 400 ਕਰੋੜ ਦਾ ਪੂਰਾ ਜਿਗਾਰੜ ਜਿਹੜਾ ਇਹ ਚ ਹੋਰ ਤੁਸੀਂ ਚਲੋ ਲਾ ਲਓ 500 ਕਰੋੜ ਦਾ ਪੂਰਾ ਜਿਗਾਰੜ ਜਿਹੜਾ ਹੈ ਇਸ ਨੂੰ 11 ਕਰੋੜ ਤੁਹਾਡੇ 1100 ਕਰੋੜ ਤੁਹਾਡੇ ਪੱਲੇ ਪਵਾ ਾਰਵਿੰਦ ਕੇਜਰੀਵਾਲ ਜੀ ਨੇ 600 ਕਰੋੜ ਰੁਪਈਆ ਜਿਹੜਾ ਫਾਲਤੂ 700 ਕਰੋੜ ਪੰਜਾਬ ਸਰਕਾਰ ਦਾ ਉੱਜੜ ਗਿਆ ਪੰਜਾਬ ਦੇ ਲੋਕਾਂ ਦਾ ਇਹਦਾ ਹਸਾਬ ਕੌਣ ਦਊਗਾ ਇਹ ਚ ਾਰਵਿੰਦ ਕੇਜਰੀਵਾਲ ਜੀ ਦੇ ਕਿੰਨੇ ਪੈਸੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ ਜੇ ਨਹੀਂ ਪਤਾ ਮੈਂ ਦੱਸ ਰਿਹਾ ਇਹ ਪਾਪ ਨਾ ਕਰੋ ਇਹ ਪੰਜਾਬ ਦੇ ਜੁਮੇ ਇਹ ਚਿੱਟਾ ਹਾਥੀ ਇਹ ਬਰਬਾਦ ਹੋਇਆ ਪਲਾਂਟ ਨਾ ਪਾਓ ਇੱਕ ਬਾੜਿਆ ਇਹ ਬਰਬਾਦ ਹੈ ਜਦੋਂ ਪੰਜਾਬ ਆਵਾਜ਼ ਨਹੀਂ ਹੋਣਾ ਬਲਕਿ ਹੋਰ 1100 ਕਰੋੜ ਦੇ ਥੱਲੇ ਹੋਣਾ ਤੇ ਫਿਰ ਇਹਨੂੰ ਠੀਕ ਕਰ ਚਾਲੂ ਕਰ ਦੇ ਅੰਦਰ ਔਰ ਇਸ ਦੀ ਮਿਨੀਮਮ ਜਿਹੜਾ ਹੈ ਮਹੀਨੇ ਦਾ ਜਿਹੜਾ ਖਰਚੇ ਪਾਉਣ ਦੇ ਚਲਦੇ ਚਲਦੇ ਹਜ਼ਾਰਾਂ ਕਰੋੜ ਦੇ ਥੱਲੇ ਪੰਜਾਬ ਦੀ ਸਰਕਾਰ ਨੇ ਆ ਜਾਣਾ ਹੈ ਸੋ ਇਹ ਬੇਈਮਾਨੀ ਦਾ ਕੰਮ ਅਰਵਿੰਦ ਕੇਜਰੀਵਾਲ ਦੇ ਕਹਣ ਤੇ ਨਾ ਕਰੋ ਇਹ ਜੀਵੀਕੇ ਦਾ ਪਲਾਂਟ ਬਿਮਾਰੀ ਦਾ ਘਰ ਆ ਜਿਹੜਾ ਤੁਸੀਂ ਪੰਜਾਬ ਦੇ ਗਲਚ ਪਾਉਣ ਲੱਗੇ ਜੇ ਮਰਾ ਸੱਪ ਪੰਜਾਬ ਦੇ ਗਲਚ ਪਾ ਦੇਣ ਲੱਗੇ